ਯਾਰ ਥੱਲੇ ਬਹਿ ਜੀ, ਸਹੀ ਲੱਗੀ ਲੈ ਜੀ, ਮੈਂ ਕਿਹੜਾ ਬਿਣ ਗਿਣੇ ਲੈਣੇ ਆ ਤੇਥੋਂ। ਇਹਦਾ ਗੱਲ ਮੰਨਦਾ ਉਹ ਭਰਾਵਾ ਨਹੀਂ ਲਾਉਂਦੇ ਦਿੰਦੇ, ਵੱਧ ਲਾਈ ਜਾਂਦੇ ਮੈਨੂੰ ਨਾ, ਤੈਨੂੰ ਤਾਂ ਮੋੜ ਨੂੰ ਵੀ ਨਹੀਂ ਜੀ ਕਰਦਾ।
ਫੇਰ ਕਹੇ ਤਾਂ ਕਹੇ ਤਾਂ ਸਹੀ।
ਉਹ ਮੈਂ ਕਹਾਂ ਕਿ ਤੂੰ ਤਾਂ ਦਵਾ- ਕਹੇਗਾ, ਕਹਿੰਦਾ ਤੂੰ ਪੈਰਾਂ 'ਚ ਬਹਿ ਗਿਆ ਯਾਰ, ਤੂੰ ਸਿਆਣਾ ਬੈਣਾ ਆਪਾਂਗਾ।
ਮਾੜੀ ਜੀ ਗੱਲ ਕਹੇ, ਕਹੇ ਤਾਂ ਸਹੀ ਮੈਨੂੰ ਗੱਲ ਗੱਲ ਤਾਂ ਕਹਿ।
ਨਹੀਂ ਹੋਣਾ। ਮੈਂ ਕਿਹਾ ਮੈਂ ਗੱਲ ਹੀ ਕਹੀ ਤੀ ਤੈਨੂੰ, ਬਸ ਤੈਨੂੰ ਗੱਲ ਕਹੀ ਤੀ, ਹੋਰ ਨੂੰ ਆ ਕਹੀ ਵੀ ਨਹੀਂ।
ਹਾਂਜੀ,
ਕਿਵੇਂ? ਹਾਂ ਰੀਕੀ ਹਾਂ ਭੈਣ ਦੀ ਸੌਰੀ ਸੱਚ ਹੋਰ ਹੀ ਕੇਸ ਹੋ ਗਿਆ ਸੀ ਸਾਢੇ ਪੰਜ ਸੌ।
ਜੇ ਤਾਂ ਤੂੰ ਇਹ ਹਿਸਾਬ ਨਾਲ ਦਿੰਦਾ ਤਾਂ ਦੇ ਅਰਵਾ ਤੂੰ ਅੰਦਰ ਆ ਯਾਰ।
ਕੀ ਕਹਿਣਾ ਕੀ ਆ ਤੂੰ ਮੈਨੂੰ ਇੱਥੋਂ ਦੱਸ ਯਾਰ, ਕਹਿਣਾ ਕੀ ਆ? ਨਹੀਂ ਹੁੰਦੀ ਮੈਂ ਬਾਬਾ ਖੁਸ਼ੀ ਮੇਰੇ ਨਾਲ ਵੈਰ ਪਾ ਜਾ, ਵਗ ਜਾ, ਮੈਨੂੰ ਵੀ ਹੱਥ ਚੜਦਾ ਤੇਰੇ ਤੇ ਤਾਂ, ਵਗ ਜਾ। ਨਹੀਂ ਮੈਂ ਦਬਾਉਣੇ ਨਹੀਂ ਬਾਲਿਆਂ ਬੁਲਿਆਂ।
ਦੇਖ ਬਈ ਇਹਨੂੰ, बच्चा तो जा रहा।
ये जब से नोट
अबे डाल देगा तो वो ऐसे नहीं डालते खान साहब। ठीक है।
ਮੁੱਲ ਤਾਂ ਮੈਂ ਤਾਂ ਕੁਝ ਨਹੀਂ ਕਿਹਾ ਜੀ, ਮੈਂ ਤਾਂ ਮੈਂ ਤਾਂ ਕਹਿੰਦਾ ਇੱਕ ਵੀ ਨਹੀਂ ਲੈ ਜਾ
हाँ ਕਾਹ ਗੱਲ ਕੋਈ ਕਾਹ ਯਾਰ
ਯਾਰ ਬਾਲੀਆਂ ਗੱਲਾਂ
ਆ ਵੀ ਖੋਲ।
ਆ ਵੀ ਡੱਬੀ ਖੋਲ ਦੇ।
ਇਹ ਉਹੀ ਉਹੀ ਇੱਧਰ ਘਰੇ ਖੜੀ ਸੀ ਗੱਭਣ ਜਿਹੜੀ
ਹੈ ਨਾ ਮੇਰੇ ਕਹਿੰਦੇ ਗੱਬਰ ਓਹੋ ਉਹ ਲੋ, ਤੂੰ ਤਾਂ ਮਹੀਨੇ ਦੀ ਗੱਲ ਕਰੀ ਜਾਂਦਾ ਪੁਰਾਣੀ। ਤੇ ਉਹਦਾ ਉੱਤੇ ਉਹ ਲੈ ਗਿਆ ਸੀ ਮੇਰੇ ਤੋਂ, ਉਹਦਾ ਉਹਨੇ ਲਈ ਵੀ ਸੀ ਯਾਰ ਭੋਲੂ ਦੇ ਭਰਾ ਦੀ।
ਹਾਂ, ਅੱਛਾ,
ਦੂਜੀ ਮੈਂ ਬ- ਬ- ਇੱਥੇ ਮੈਂ ਵੇਚ ਕੇ ਦੋਨੇ ਹੀ ਦੇ ਗਿਆ ਸੀ ਮੈਂ ਤਾਂ। ਇਹਦਾ ਹੁਣ ਲਿਆਂਦੀ ਆ, ਦੇਖ ਕੇ ਮੈਂ ਕਹੀ ਆ ਤਾਜੀ ਮੈਂ ਤਾਂ
ਕਿੰਨੇ ਦੀ?
ਮੁੱਲ ਤਾਂ ਇੱਕ ਤੀਹ ਕਰੀ ਜਾਂਦਾ, ਜਿੰਨੇ ਦੀ ਹੈਗੀ ਲੈ ਜਾ,
ਕਿੰਨੇ ਦੀ ਹੋ?
ਐਂ ਲੈ ਜਾ,
ਜਾਇਜ਼ ਕਰਕੇ ਕਹਦੇ ਵੀ ਮੰਗੇ ਇੰਨੇ ਦੀ ਆਪਾਂ ਦੇਣੀ ਆ, ਬਾਕੀ ਬਾਹਲੇ ਨਾ।
ਐਂ ਦੇਵਾਂਗੇ, ਐਂ ਐਂ ਬਾਈ।
ਜਿਹੜੀ ਗੱਲ ਤੂੰ ਕਹੀ ਆ, ਨਹੀਂ ਨਹੀਂ ਉਹ ਗੱਲ ਬ- ਜਿਹੜੀ ਕਹਿੰਦਾ ਮੂੰਹ ਚੋਂ ਗੱਲ ਨਿਕਲ ਜੇ ਉਹ।
ਨਹੀਂ ਬਾਈ ਬਣ ਕੇ ਨਹੀਂ ਨਹੀਂ, ਉਹ ਤਾਂ- ਉਹ ਤਾਂ ਫਿਰ ਬਾਹਲੇ ਲਾਈ ਜਾਂਦੇ। ਨਹੀਂ, ਇਹ ਕਸਮ ਨਾਲ ਹੀ ਬਾਹਲੇ ਲਾਈ ਜਾਂਦੇ ਮੈਨੂੰ, ਹੋਰ ਲਾਉਂਦੇ ਬਾਹਲੇ ਇਹ ਲਾਉਂਦੇ ਆ, ਕਸਮ ਨਾਲ ਹੀ ਦੋ ਤਿੰਨ ਘਰ ਲਾਉਂਦੇ ਆ।
ਬਹਿ ਜਾ ਬਹਿ ਜਾ ਬਹਿ ਜਾ ਤੇ ਇਹ ਇਹ
ਹੈਂ? ਨਹੀਂ ਆ ਬਾਤ ਆ ਕਿਹੜੀ?
ਆਹਾ ਹਾਂ
ਆਹਾ ਬਸ ਬਾਬੂ ਉਹੀ ਕਦੇ ਨਾਲ ਥੋੜੀ ਕਰ ਕੋਈ ਭਾਅ ਨਾਲ ਮੈਂ ਵੇਚਾਂਗੇ ਯਾਰ। ਦੁੱਧ ਇਹਦੇ ਥੱਲੇ ਵੀ ਦਸ ਕਿਲੋ ਹੈਗਾ, ਐ ਨਹੀਂ ਕੋਈ ਗੱਲ।
ਜੋੜਾ ਇਹਨੂੰ ਜੋੜਾ ਹੈਗਾ ਕੋਈ
ਉਹਨੇ ਗਾਲਾਂ ਤੋਂ ਮੈਂ ਗਾਲਾਂ ਮੈਂ ਗਾਲਾਂ ਮੈਂ ਤੋਂ ਮੈਂ ਬਾਲੀਆਂ ਕੱਢੂ।
ਪਹਿਲਾਂ ਸੁਣ, ਪਹਿਲਾਂ ਸੁਣ,
ਸੱਚੀ ਗੱਲ ਦੱਸਾਂ, ਮੈਨੂੰ ਆਹ ਕਸਮ ਨਾਲ ਆਹ ਲਾਉਂਦੇ ਆ, ਮੈਂ ਤੈਨੂੰ ਝੂਠ ਨਹੀਂ ਮਾਰਦਾ।
ਬੋਲੀ ਨਾ ਹੁਣ। ਮੈਂ ਦੇਖ ਮੇਰੀ ਗੱਲ ਸੁਣੀ ਬੇਬੀ, ਉਰੇ ਹੋਈ
ਉਹ ਫਿਰ ਯਾਰ ਉਹ ਤਾਂ ਫਿਰ ਮੈਨੂੰ ਉਹ ਤਾਂ ਮੈਨੂੰ ਵੱਧ ਮੈਨੂੰ ਵੱਧ ਲਾਉਂਦੇ ਆ। ਮੈਨੂੰ ਨਹੀਂ ਯਾਰ ਲਾਉਂਦੇ। ਨਹੀਂ ਨਹੀਂ ਯਾਰ, ਤੈਨੂੰ ਝੂਠ ਨਹੀਂ ਮਾਰੂੰਗਾ।
ਦੁੱਧ ਦਸ ਲੀਟਰ।
ਗੱਲ ਜਿਹੜੀ ਹੋਈ ਉਹ ਯਾਰ ਗੱਲ ਤੇਰੇ ਗੱਲ ਲਾਉਂਦੇ
ਚੱਲ ਨਾ ਹੋ ਰਿਹਾ ਰਿਸ਼ਤੇਦਾਰ ਉੜੂ ਮੜਾਊ ਮਠਿਆਈ ਖਾਊ। ਜਿਹੜੀ ਗੱਲ ਤੈਨੂੰ ਕਹੀ ਆ ਮੰਨ ਲਿਆ ਕਰ।
ਮੇਰੀ ਮੇਰੀ ਗੱਲ ਨਹੀਂ ਰੱਖਦਾ, ਬਾਤ ਨਹੀਂ ਤੂੰ। ਓਏ ਮੈਂ ਮਾਰੀ ਜਾਂਦਾ ਆਪਣੀਆਂ ਗੱਲਾਂ।
ਉਹ ਭੈਣ ਦਾ ਵੀ ਕਿਉਂ ਭੈਣ ਗੱਲਾਂ ਵੇਖ ਕੀ ਕਰਦਾ ਖਾਣਾ ਨਹੀਂ ਬਗਰੀ ਦਾ ਕੋਈ ਗੱਲ ਕੋਈ
ਹੁਣ ਹੁਣ ਮੇਰੀ ਗੱਲ ਸੁਣ, ਮੇਰੀ ਮੇਰੀ ਪਹਿਲਾਂ ਪਹਿਲਾਂ ਇੱਕ ਮੇਰੀ ਮੇਰੀ ਸੁਣ, ਪਹਿਲਾਂ ਮੇਰੀ ਸੁਣ, ਬੋਲੀ ਨਾ ਹੁਣ ਬਸ। ਹਾਂ ਓਏ
ਕੋਈ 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 ਮੰਨ ਲਿਆ ਕਰ।
ਬਾ ਬੋਲ ਨਾ। देखो भाई, यहाँ पे देखो जो खरी मिट्टी है। हाँ
ਜਦੋਂ ਤਗੜੇ ਨਿਕਲੋ।
कौन?
हेलो।
संत आजा। सॉरी मैं उधर गया ही नहीं। हाबत जी, ओ हाबत जी। ਜੇ ਹੁਣ ਹੋ ਗਿਆ ਤਾਂ ਹੁਣ ਨਹੀਂ।
ਵਿੱਚ ਸਰਾਖ ਨੂੰ ਖੋਲੇ ਜਾਂਦੇ।
ਹਾਂ।
ਚੰਗਾ ਮਾਰਿਆ ਕੋਟਾ
ਕੋਈ ਗੱਲ ਕਹੇ ਜਾਇਜ਼ ਕਰਕੇ।
ਕਹਿ ਦੀ ਜਾਇਜ਼ ਹੀ ਗਿਆ।
ਹਾਂ।
ਇੱਕ ਪੈਂਤੀ ਦੀ ਲੈ ਜਾ।
ਕਿੰਨੇ ਦੀ ਲੈਣਾ ਵੀ?
ਦੱਸਣਾ ਮੈਂ ਤਾਂ ਦੱਸ ਨਹੀਂ ਕਹਿ ਤਾਂ ਮੈਂ ਤਾਂ ਰੁਪਏ ਲਾਈ ਜਾਂਦੇ ਮੈਂ ਦੇ ਮੈਂ।
ਕਹਿੰਦੇ ਗੱਲ ਨੂੰ ਇੱਕ ਵਾਰ। ਹਾਂ। ਦੱਸੀ।
ਦੱਸਿਆ ਮੈਂ ਤਾਂ, ਤੂੰ ਦੱਸਣਾ।
हमें थल्ले तो बिकेगा बाजार में यार।
ਸਾਰਾ ਕੁਝ ਹੀ ਦਿਸੀ ਜਾਂਦਾ।
सारा कुछ सारा कुछ सब कुछ ऊंचे बनाया जा यार।
ਪਚਾਨਵੇਂ ਕਰਨਾ ਲਾ ਕੇ
चीजों थल्ला
ਰਾਏ ਨਹੀਂ ਫਿਰ ਇਹ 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 ਗੱਲ ਇਹ ਗੱਲ ਮਾੜੀ ਆ, ਇਹ ਗੱਲ ਮਾੜੀ।
ਨਹੀਂ ਨਹੀਂ, ਉਹ ਚੈਨਲ ਤੇ ਚੱਲਦਾ ਆ, ਇਹ ਵੀ ਚੱਲਦਾ ਕਿ।
ਚੱਲਦੇ ਆ।
ਤੇ ਫੇਰ ਕੀ ਹੋ ਗਿਆ? ਚੈਨਲ ਤੇ ਤਾਂ ਹੋ ਗਈ। ਹਾਂ ਹਾਂ, ਬਾ ਫਿਰ ਬਾ ਠੀਕ। ਇਹ ਆਪਣੇ ਮੁੰਡੇ ਆ ਨਾ।
ਠੀਕ ਆ।
ਮੰਗਾ ਖਾਨ ਜੀ ਨੇ ਲਈ ਆ ਇਹ।
ਨੇੜੇ ਖੜੀ।
ਉਹ ਦੂਜੀ ਚੱਲਦੀ ਹੋਈ ਲੈ ਲਓ।